ਸਭ ਤੋਂ ਪਹਿਲਾਂ ਹੀ ਸਤਿ ਸ਼੍ਰੀ ਅਕਾਲ। ਅੱਜ ਦਾ ਵਿਸ਼ਾ ਹੈ tension anxiety. ਅੱਜ ਕੱਲ੍ਹ ਹਰੇਕ ਦੂਜਾ ਬੰਦਾ tension ਵਿੱਚ ਘਿਰਿਆ ਹੋਇਆ ਹੈ। ਕੋਈ ਪੈਸੇ ਵੱਲੋਂ ਤੰਗ ਹੈ, ਕੋਈ ਰਿਸ਼ਤਿਆਂ ਵੱਲੋਂ ਤੰਗ ਹੈ ਅਤੇ ਕਿਸੇ ਨੂੰ ਭਵਿੱਖ ਦੀ tension ਹੈ, ਕਿਸੇ ਦਾ ਪਿਆਰ ਉਸ ਨੂੰ ਛੱਡ ਕੇ ਚਲਾ ਗਿਆ। ਕਈ ਪ੍ਰਕਾਰ ਦੀਆਂ ਟੈਨਸ਼ਨਾਂ ਅੱਜ ਕੱਲ੍ਹ ਦਿਮਾਗ ਵਿੱਚ ਘੁੰਮਦੀਆਂ ਰਹਿੰਦੀਆਂ ਨੇ। ਇਸ ਦਾ ਹੱਲ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਸਵਾਲ ਕਰੋ ਕਿ ਜੋ ਤੂੰ ਸੋਚ ਰਿਹਾ ਹੈ, ਦਿਮਾਗ ਵਿੱਚ ਨੈਗੇਟਿਵ ਵਿਚਾਰ ਲਿਆ ਰਿਹਾ ਹੈ, ਉਸ ਨਾਲ ਤੁਹਾਡੀ ਸਮੱਸਿਆ ਦਾ ਹੱਲ ਹੋ ਸਕਦਾ ਹੈ? ਜਵਾਬ ਹੈ ਨਹੀਂ। ਸਵੇਰੇ ਉੱਠੋ, ਪੰਜ ਮਿੰਟ ਅੱਖਾਂ ਬੰਦ ਕਰਕੇ ਬੈਠੋ, ਆਪਣੇ ਸਾਹ ਦੀ ਆਵਾਜ਼ ਸੁਣੋ। ਕੋਈ ਫੋਨ ਨਹੀਂ, ਕੋਈ ਸੋਚ ਨਹੀਂ, ਬਸ ਆਪਣੇ ਸਾਹ ਦੀ ਆਵਾਜ਼ ਸੁਣੋ। ਇਹ ਚੀਜ਼ ਤੁਹਾਡਾ ਪੂਰਾ ਦਿਨ ਬਹੁਤ ਵਧੀਆ ਕਰ ਸਕਦੀ ਹੈ। ਜਿਸ ਤਰ੍ਹਾਂ ਸਰੀਰ ਨੂੰ ਚੰਗੇ ਭੋਜਨ ਦੀ ਜ਼ਰੂਰਤ ਹੈ, ਉਸ ਤਰ੍ਹਾਂ ਸਾਡੇ ਦਿਮਾਗ ਨੂੰ ਵੀ ਚੰਗੇ ਭੋਜਨ ਦੀ ਜ਼ਰੂਰਤ ਹੈ। ਮਤਲਬ ਇਹ, ਸੁਬਾਹ ਉੱਠ ਕੇ ਪਾਠ ਕਰੋ, ਗੁਰਬਾਣੀ ਸੁਣੋ, motivational video ਦੇਖੋ। ਇਸ ਨਾਲ ਤੁਹਾਡੇ ਸੁਭਾਅ ਵਿੱਚ, ਤੁਹਾਡੇ ਮਨ ਵਿੱਚ ਬਹੁਤ ਬਦਲਾਅ ਆਏਗਾ। ਸਵੇਰੇ ਉੱਠੋ, ਆਪਣਾ ਪਾਰਕ ਜਾਓ, ਖੇਤਾਂ 'ਚ ਜਾਓ, ਵਾਕ ਕਰੋ, ਆਪਣੇ ਆਪ ਨੂੰ ਪੁੱਛੋ ਸਮੱਸਿਆ ਕੀ ਹੈ, ਉਹਦਾ ਹੱਲ ਸੋਚੋ। ਇਸ ਨਾਲ ਤੁਹਾਡੀ tension anxiety ਬਹੁਤ ਜਲਦੀ ਦੂਰ ਹੋ ਜਾਏਗੀ। ਮਨ ਵਿੱਚ ਗੰਦੇ ਵਿਚਾਰ ਨਾ ਲਿਆਓ, ਪੋਜ਼ੀਟਿਵ ਰਹੋ, ਤਾਂ ਤੁਹਾਡੀ ਸਾਰੀ tension ਖਤਮ ਹੋ ਜਾਏਗੀ। ਐਂਡ ਵਿੱਚ ਇਹੀ ਕਹਾਂਗਾ ਕਿ ਆਪਣੇ ਮਨ ਨਾਲ ਲੜਨਾ ਛੱਡੋ। ਇਹ tension ਤੁਹਾਡੇ ਦਿਮਾਗ 'ਚੋਂ ਫਿਰ ਹੀ ਨਿਕਲੂਗੀ ਜਦ ਤੁਸੀਂ ਆਪਣੇ ਮਨ ਨਾਲ ਲੜਨਾ ਬੰਦ ਕਰਤਾ। ਮਨ ਨੂੰ ਸ਼ਾਂਤ ਰੱਖੋ, ਜੋ ਤੁਹਾਨੂੰ ਦੱਸਿਆ ਇਹਨਾਂ ਚੀਜ਼ਾਂ ਨੂੰ ਫੋਲੋ ਕਰੋ, ਬਹੁਤ ਜਲਦੀ ਤੁਹਾਡੇ ਦਿਮਾਗ ਦਾ, ਤੁਹਾਡੇ ਮਨ ਦਾ ਉਹ ਸੁਧਾਰ ਹੋ ਜਾਏਗਾ। ਖੁਸ਼ ਰਹੋ, ਆਬਾਦ ਰਹੋ, ਹੱਸਦੇ ਰਹੋ। ਟੈਨਸ਼ਨਾਂ ਟੂਨਸ਼ਨਾਂ ਵਿੱਚ ਕੁਛ ਨਹੀਂ ਰੱਖਿਆ। tension ਨਾਲ ਲੈ ਲੈਣ ਨਾਲ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਹੈ। ਸਤਿ ਸ਼੍ਰੀ ਅਕਾਲ।